ਇਦਾਂ ਕਰਨਾ ਵਾ, ਮੰਮੀ ਨੂੰ ਪਹਿਲਾਂ ਦੱਸਣਾ ਵਾ, ਉਹਦੇ ਕੰਨ ਭਰਨਾ ਵਾ ਚੰਗੀ ਤਰ੍ਹਾਂ।
ਪੁੱਤ, ਮੈਨੂੰ ਸਾਫ਼-ਸਾਫ਼ ਦੱਸ ਵੀ ਤੂੰ ਕਹਿਣਾ ਕੀ ਚਾਹੁੰਦਾ ਵਾ, ਮੇਰੇ ਵੀ ਕੁਛ ਦਿਮਾਗ ਦੇ ਵਿੱਚ ਗੱਲ ਤੇ ਪਵੇ।
ਉਹ ਮੰਮੀ, ਮੈਂ ਕਹਿਣਾ ਕੀ ਆ, ਹੋ ਸਕਦਾ ਉਹਨੇ ਉਧਰ ਹੀ ਨਾ ਕੋਈ ਸੋਚਿਆ ਹੋਵੇ। ਮੈਨੂੰ ਤਾਂ ਮੁੰਡਿਆਂ ਨੇ ਦੱਸਿਆ ਵੀ ਉਹਨੇ ਵਿਆਹ ਕਰਾ ਲਿਆ ਵਾ।
ਸੱਚੀ?
ਤੇ ਹੋਰ ਕੱਲ੍ਹ ਹੀ ਨਹੀਂ ਫੋਨ ਚੁੱਕਣ ਡਿਆ ਉਹ। ਯਾਰ, ਮੁੰਡੇ ਨੂੰ ਤੇ ਫੋਨ ਕਰਤਾ ਵਾ ਤੇ ਸਾਰੀ ਗੱਲ ਸਮਝਾਤੀ ਆ, ਪਰ ਇਹ ਆ ਵੀ ਜਦੋਂ ਉਹਨੂੰ ਫੋਨ ਕਰਨਾ ਵਾ ਨਾ, ਉਹ ਤੋਂ ਪਹਿਲਾਂ ਪਹਿਲਾਂ ਨਾ ਘਰਦਿਆਂ ਨੂੰ ਜਿਹੜਾ ਵਾ ਨਾ ਪੂਰਾ ਵਿਸ਼ਵਾਸ ਹੋ ਜੇ, ਇਦਾਂ ਦੀਆਂ ਗੱਲਾਂ ਕਰਨਾ ਇਹਨਾਂ ਲਾਗੇ। ਪਹਿਲਾਂ ਦੱਸਾਂ ਤੇ ਦੱਸਾਂ ਕਿਹਨੂੰ? ਇਦਾਂ ਕਰਨਾ ਵਾ, ਮੰਮੀ ਨੂੰ ਪਹਿਲਾਂ ਦੱਸਣਾ ਵਾ, ਉਹਦੇ ਕੰਨ ਭਰਨਾ ਵਾ ਚੰਗੀ ਤਰ੍ਹਾਂ, ਫੇਰ ਹੀ ਕੰਮ ਰੋਕ ਆਉਣਾ ਵਾ। ਫੇਰ ਸਾਰਿਆਂ ਨੂੰ ਬਾਲ ਕੇ ਨਾ ਤੇ ਉਹਨੂੰ ਫੋਨ ਲਾਉਂਗਾ, ਤੇ ਜਦੋਂ ਉਹਨੇ ਫੋਨ ਚੁੱਕ ਲਿਆ ਨਾ, ਫੇਰ ਇਹਨਾਂ ਨੂੰ ਯਕੀਨ ਹੋ ਜਾਣਾ ਵਾ। ਮੇਰਾ ਇਰਾਦਾ ਇੱਥੇ ਆਵਾਜ਼ ਮਾਰ ਲਾਂ ਮੰਮੀ ਨੂੰ। ਮੰਮੀ, ਆ ਗੱਲ ਸੁਣਿਓ ਆਣ ਕੇ।
ਆ ਗਈ ਪੁੱਤ। ਹਾਂ ਪੁੱਤ, ਆਵਾਜ਼ਾਂ ਮਾਰਨ ਡਿਆ ਸੀ।
ਮੰਮੀ, ਗੱਲ ਕੀ ਹੋਣੀ ਆ, ਐਵੇਂ ਟੈਨਸ਼ਨ ਜੀ ਪਈ ਆ।
ਕਾਹਦੀ ਟੈਨਸ਼ਨ ਆ?
ਪਤਾ ਵੀ ਇੰਨਾ ਕੀਤਾ ਵਾ ਵੀ ਜੋਬਨ ਠੀਕ ਵਾ ਕਿ ਜਾਂ ਨਹੀਂ ਠੀਕ, ਪਰ ਸਮਝ ਨਹੀਂ ਲੱਗਣ ਡਈ ਵੀ ਚੰਗੀ ਤਰ੍ਹਾਂ ਪਤਾ ਨਹੀਂ ਲੱਗਣ ਡਿਆ। ਤੁਸੀਂ ਆਪ ਹੀ ਸਿਆਣੇ ਜੀ, ਹੁਣ ਜੋਤ ਨਾਲ ਵੀ ਲੜ ਕੇ ਗਿਆ ਉਦਣ। ਹੁਣ ਕੀ ਪਤਾ ਇਹਨੇ ਨਹੀਂ ਕੁਛ ਕਹਿ ਤਾ ਉਹਨੂੰ ਕਿ ਜਾਣ ਕੇ ਨਹੀਂ ਫੋਨ ਚੁੱਕਣ ਡਿਆ ਸਾਡਾ।
ਚੱਲ ਪੁੱਤ, ਦੋਵਾਂ ਜੀਆਂ ਦੇ ਵਿੱਚ ਲੜਾਈ ਝਗੜਾ ਤੇ ਹੋ ਹੀ ਜਾਂਦਾ ਵਾ। ਇਹਦਾ ਕੰਮ ਇਹ ਥੋੜਾ ਵੀ ਫੋਨ ਹੀ ਨਹੀਂ ਚੁੱਕਣਾ। ਪਹਿਲਾਂ ਤਾਂ ਚੰਗੀ ਭਲੀ ਉਹ ਗੱਲ ਕਰਦਾ ਸੀ ਨਾ ਇਹਦੇ ਨਾਲ।
ਉਹ ਪਰ ਇਹ ਹੀ ਮੰਮੀ, ਉਹ ਤੇ ਆਇਆ ਸੀ ਘੁੰਮਣ ਫਿਰਨ, ਉਹ ਵਿਆਹ ਕਰਾਉਣ ਥੋੜਾ ਆਇਆ ਸੀ। ਹੁਣ ਕੀ ਪਤਾ ਅੰਦਰ ਵੜ ਕੇ ਕੀ ਕਹਿ ਤਾ ਕੀ ਨਹੀਂ, ਝੱਟ ਹੀ ਉਹ ਟਿਕਟ ਕਰਾਉਣ ਚਲ ਗਿਆ ਤੇ ਮੁੜ ਕੇ ਤੁਸੀਂ ਮੇਰਾ ਨਾਂ ਲਾਤਾ।
ਨਹੀਂ ਪੁੱਤ, ਇਦਾਂ ਦੀ ਗੱਲ ਹੁੰਦੀ ਤੇ ਉਹਨੇ ਮੈਨੂੰ ਦੱਸ ਦੇਣਾ ਸੀ।
ਉਹ ਮੰਮੀ, ਇਦਾਂ ਦੀ ਗੱਲ ਵਾ, ਤੁਸੀਂ ਸਮਝੋ ਮੇਰੀ ਗੱਲ ਨੂੰ।
ਪੁੱਤ, ਮੈਨੂੰ ਸਾਫ਼-ਸਾਫ਼ ਦੱਸ ਵੀ ਤੂੰ ਕਹਿਣਾ ਕੀ ਚਾਹੁੰਦਾ ਵਾ, ਮੇਰੇ ਵੀ ਕੁਛ ਦਿਮਾਗ ਦੇ ਵਿੱਚ ਗੱਲ ਤੇ ਪਵੇ।
ਉਹ ਮੰਮੀ, ਮੈਂ ਕਹਿਣਾ ਕੀ ਆ, ਹੋ ਸਕਦਾ ਉਹਨੇ ਉਧਰ ਹੀ ਨਾ ਕੋਈ ਸੋਚਿਆ ਹੋਵੇ।
ਉਧਰ ਸੋਚਿਆ ਹੋਵੇ?
ਉਹ ਆਹੋ, ਜਿਹੜਾ ਫੋਨ ਨਹੀਂ ਗਾ ਚੁੱਕਣ ਡਿਆ, ਮੇਰੇ ਹਿਸਾਬ ਨਾਲ ਹੈ ਠੀਕ ਠਾਕ ਹੀ ਆ ਉਹ। ਉਦਾਂ ਮੈਂ ਡਿਆ ਵਾਂ ਕੋਸ਼ਿਸ਼ ਕਰਨ ਵੀ ਗੱਲ ਹੋ ਜੇ ਉਹਨਾਂ ਜਾਂ ਹੋਰ ਹੀ ਕਿਸੇ ਨਾਲ ਹੋ ਜੇ।
ਲਵਲੀ, ਮੈਨੂੰ ਸੱਚੀ ਗੱਲ ਦੱਸ, ਜੇ ਪੁੱਤ ਤੇਰੀ ਉੱਥੇ ਕਿਸੇ ਨਾਲ ਗੱਲ ਹੋਈ ਹੈ ਤੇ ਤੈਨੂੰ ਉਹਨਾਂ ਨੇ ਕੋਈ ਗੱਲ ਦੱਸੀ ਆ ਤੇ ਮੈਨੂੰ ਸਾਫ਼-ਸਾਫ਼ ਦੱਸ ਦੇ ਸਾਰੀ ਗੱਲ।
ਉਹ ਗੱਲ ਤੇ ਮੰਮੀ ਉਹਨਾਂ ਨੇ ਦੱਸੀਆਂ ਵਾ ਕਈ, ਪਰ ਇਹ ਆ ਵੀ ਹੁਣ ਅਸਲ ਕਹਾਣੀ ਦਾ ਨਹੀਂ ਨਾ ਪਤਾ ਲੱਗਣ ਡਿਆ। ਮੈਨੂੰ ਤਾਂ ਜਿੱਥੋਂ ਤੱਕ ਪਤਾ ਲੱਗਾ ਵਾ ਨਾ, ਉਹਨੇ ਉਧਰ ਦਾ ਹੀ ਕੋਈ ਨਾ ਕੋਈ ਸੋਚਿਆ ਵਾ।
ਉਧਰ ਦਾ ਸੋਚਿਆ ਵਾ? ਕੀ ਸੋਚਿਆ ਉਧਰ ਦਾ? ਸਾਰੀ ਗੱਲ ਦੱਸ ਮੈਨੂੰ।
ਉਹ ਚਲੋ ਕੋਈ ਗੱਲ ਨਹੀਂ, ਮੈਨੂੰ ਗੱਲ ਦਾ ਹੱਲ ਕੱਢ ਲਾਂ ਦਿਓ, ਫੇਰ ਤੁਹਾਨੂੰ ਦੱਸੂਗਾ। ਮੈਨੂੰ ਪਤਾ ਲੱਗ ਲਾਂ ਦਿਓ ਇੱਕ ਵਾਰੀ। ਤੇ ਬਾਕੀ ਇਹ ਆ ਵੀ ਜਿੱਥੇ ਤੱਕ ਮੈਨੂੰ ਲੱਗਦਾ ਵਾ ਨਾ, ਜੋਤ ਦਾ ਹੀ ਕਸੂਰ ਵਾ ਸਾਰਾ।
ਲਵਲੀ ਇਹ ਗੱਲ ਤੇ ਕਹਿਣ ਡਿਆ ਵਾ ਤੇ ਕਿਤੇ ਨਾ ਕਿਤੇ ਮੈਨੂੰ ਵੀ ਸਹੀ ਲੱਗਣ ਡਈ ਆ। ਉਦਣ ਲੜੇ ਵੀ ਇਹ ਦੋਵੇਂ ਜਾਣੇ ਹੈਗੇ ਸੀ, ਪਰ ਫੋਨ ਤੇ ਕਰਦਾ ਹੀ ਰਿਹਾ ਵਾ। ਸਮਝ ਹੀ ਨਹੀਂ ਆਉਣ ਡਈ ਵੀ ਗੱਲ ਸੱਚੀ ਆ ਕਿ ਝੂਠੀ ਆ, ਕੀ ਬਣ ਡਿਆ ਵਾ। ਜੋਤ ਨੂੰ ਮੈਂ ਕਿੱਦਾਂ ਪੁੱਛਾਂ ਹੁਣ? ਜੇ ਉਹਨੂੰ ਪੁੱਛਿਆ ਤਾਂ ਕਹੂਗੀ ਵੀ ਮਾਂ ਪਿਓ ਮੇਰਾ ਇੱਥੇ ਹੈ ਨਹੀਂ ਆ, ਤੇ ਫੋਨ ਉਹ ਮੈਨੂੰ ਕਰਦਾ ਨਹੀਂਗਾ, ਤੇ ਉੱਤੋਂ ਮੰਮੀ ਤੰਗੀ ਦੇਣ ਡਈ ਆ। ਕੀ ਕਰਾਂ ਮੈਂ, ਕਿਹਦੇ ਨਾਲ ਗੱਲ ਕਰਾਂ? ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ ਵੀ ਬੜਾ ਵਧੀਆ ਸਾਡਾ ਘਰ ਚੱਲਣ ਡਿਆ ਸੀ, ਕਿਹਦੀ ਨਜ਼ਰ ਲੱਗ ਗਈ ਆ। ਮੇਰਾ ਇਰਾਦਾ ਵੀ ਇਹਦੇ ਪਿਓ ਨਾਲ ਗੱਲ ਕਰਦੀ ਆ ਵੀ ਲਵਲੀ ਏਦਾਂ ਬੁਝਾਰਤਾਂ ਜਿਹੀਆਂ ਪਾਉਂਦਾ ਵਾ, ਨਾ ਤੇ ਸਿੱਧੀ ਗੱਲ ਦੱਸਦਾ ਵਾ। ਮੈਨੂੰ ਤੇ ਨਾ ਫਿਕਰਾਂ ਦੇ ਵਿੱਚ ਹੀ ਪਾਤਾ ਗੱਲਾਂ ਕਰਕੇ ਕਿ ਉਹਨੇ ਕੁਛ ਸੋਚਿਆ ਵਾ, ਕੀਤਾ ਵਾ। ਕੋਈ ਨਹੀਂ, ਇਹਨਾਂ ਨਾਲ ਕਰਦੀ ਗੱਲ।
ਮੰਮੀ ਨੂੰ ਤਾਂ ਕਹਿ ਦਿੱਤਾ ਵਾ, ਇਹਦੇ ਤੇ ਖਾਨੇ 'ਚ ਗੱਲ ਪੈ ਗਈ ਆ ਲੱਗਦਾ। ਹੁਣ ਰਹਿ ਗਏ ਆ ਰੁਪਿੰਦਰ ਤੇ ਡੈਡੀ। ਇਦਾਂ ਕਰਨਾ, ਰੁਪਿੰਦਰ ਮੇਰੇ ਹਿਸਾਬ ਨਾਲ ਰੂਮ 'ਚ ਹੀ ਆ, ਉਹਦੇ ਵੱਲ ਜਾਣਾ।
ਜੋਤ।
ਹਾਂਜੀ ਦੀਦੀ।
ਕੰਮ ਤੇ ਬਾਊ ਹੋਈ ਚੱਲਿਆ ਵਾ, ਤੇ ਮੈਨੂੰ ਇਹ ਦੱਸ ਵੀ ਕਿੱਦਾਂ ਜੋਬਨਵੀਰ ਦਾ ਆਇਆ ਫੋਨ ਕਿ ਨਹੀਂ ਆਇਆ ਬਾਅਦ ਚ?
ਨਹੀਂ ਦੀਦੀ, ਫੋਨ ਆਇਆ ਹੁੰਦਾ ਤੇ ਮੈਂ ਤੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਹੀ ਦੱਸਣਾ ਸੀ।
ਮੈਸੇਜ ਵਗੈਰਾ ਵੀ ਨਹੀਂ ਕੀਤਾ?
ਨਹੀਂ ਦੀਦੀ।
ਬੜੀ ਮੁਸ਼ਕਲ ਜੀ ਹੋਈ ਆ ਹੈਂ, ਕਿੰਨੇ ਦਿਨ ਹੀ ਹੋ ਗਏ ਆ।
ਪਤਾ ਨਹੀਂ ਦੀਦੀ, ਹੁਣ ਤੇ ਸਗੋਂ ਤੁਹਾਨੂੰ ਪਤਾ ਜਦੋਂ ਇੰਨੇ ਦਿਨ ਹੋ ਜਾਣ ਫਿਰ ਹੋਰ ਹੀ ਖਿਆਲ ਆਈ ਜਾਂਦੇ ਮਨ 'ਚ।
ਸੱਚੀ ਕੰਮ ਕਰਦਿਆਂ ਵੀ ਇਹੋ ਟੈਨਸ਼ਨ ਰਹਿੰਦੀ ਆ, ਸੁੱਤੇ ਪਿਆਂ ਵੀ ਇਹੋ ਫਿਕਰ ਲੱਗਾ ਰਹਿੰਦਾ ਵੀ ਹਾਏ ਰੱਬਾ, ਫੋਨ ਕਿਉਂ ਨਹੀਂ ਆਉਣ ਡਿਆ।
ਹਾਂਜੀ।
ਅੱਗੇ ਦੋ ਕੁ ਦਿਨ ਨਹੀਂ ਸਗੋਂ ਇੰਨਾ ਹੋਇਆ ਵੀ ਚੱਲ ਕੋਈ ਗੱਲ ਨਹੀਂ, ਨਹੀਂ ਕੀਤਾ ਤੇ ਆਪੇ ਕਰ ਦੇਣਗੇ, ਪਰ ਹੁਣ ਤੇ ਦਿਨ ਵੀ ਕਿੰਨੇ ਹੋ ਗਏ ਆ।
ਇੱਕ ਦੋ ਦਿਨ ਤਾਂ ਹੁੰਦਾ ਹੀ। ਹਾਂਜੀ, ਮੈਂ ਤੇ ਆਪ ਸੋਚਣ ਦੀ ਹਾਂ, ਮੰਮੀ ਨੂੰ ਤੇ ਕਿਹਾ ਤੇ ਹੈਗਾ ਹੀ ਆ, ਜਦੋਂ ਬਾਰ-ਬਾਰ ਕਹਿੰਦੀ ਆ ਨਾ ਫਿਰ ਮੰਮੀ ਫਿਕਰ ਕਰਦੇ ਆ। ਤੇ ਇੱਕ ਵਾਰੀ ਮੇਰਾ ਇਰਾਦਾ ਵਾ ਵੀ ਦਲਜੀਤ ਵੀਰ ਨੂੰ ਕਹਿ ਕੇ ਵੇਖਾਂ।
ਮੈਂ ਵੀ ਉਦਾਂ ਸੋਚਣ ਦੀ ਸੀ, ਮੈਂ ਆਖਣ ਦੀ ਸੀ ਵੀ ਕੀ ਪਤਾ ਸਾਡਾ ਹੀ ਨਹੀਂ ਫੋਨ ਚੁੱਕਣ ਦੇ, ਹਨਾ।
ਮੇਰਾ ਵੀ ਇਹੀ ਇਰਾਦਾ ਵਾ।
ਤੇ ਵੀਰ ਜੀ ਨੂੰ ਕਹੋ ਭਲਾ, ਕੀ ਪਤਾ ਉਹਨਾਂ ਦਾ ਚੁੱਕ ਲੈਣ, ਹਨਾ।
ਮੈਂ ਵੀਰ ਜੀ ਨੂੰ ਨਹੀਂ, ਉਹਨਾਂ ਨੇ ਵੀ ਲਾਇਆ ਸੀ ਫੋਨ। ਤੇ ਹੋ ਸਕਦਾ ਉਹਨਾਂ ਦੇ ਕੋਈ ਨੌਨ ਹੋਵੇ ਉੱਥੇ ਜਿੱਥੇ ਇਹ ਗਏ ਨੇ, ਤੇ ਆਪੇ ਪਤਾ ਕਰਕੇ ਤੇ ਦੇਣਗੇ।
ਅੱਛਾ। ਅੱਛਾ।
ਤੇ ਦਲਜੀਤ ਵੀਰ ਜੀ ਨੂੰ ਵੀ ਪਤਾ ਹੋਊਗਾ ਵੀ ਘਰ ਏਡੀ ਵੱਡੀ ਗੱਲ ਹੋਈ ਆ, ਜੇ ਇੱਕਦਮ ਦੱਸਿਆ ਤੇ ਮੁੜ ਕੇ ਫਿਰ ਕਿੱਦਾਂ ਬਣੂਗੀ ਗੱਲ।
ਹੂੰ। ਉਹ ਟੈਨਸ਼ਨ ਜੀ ਪੈ ਗਈ ਐ ਮੈਂ ਥੋੜੇ ਕੁ ਦਿਨਾਂ ਵਿੱਚ ਹੀ। ਚੰਗਾ ਭਲਾ ਟਾਈਮ ਪਾਸ ਹੋਣ ਡਿਆ ਸੀ, ਕੋਈ ਗੱਲਬਾਤ ਹੀ ਨਹੀਂ ਹੈਗੀ ਇਦਾਂ ਦੀ।
ਪਤਾ ਨਹੀਂ ਦੀਦੀ, ਜਦੋਂ ਮਨ ਨੂੰ ਸਮਝਾਈਦਾ ਉਦੋਂ ਤੇ ਸਮਝ ਜਾਂਦਾ ਆ, ਫਿਰ ਜਦੋਂ ਕੰਮ ਕਰੀਦੇ ਆ ਤੇ ਫਿਰ ਖਿਆਲ ਤੇ ਜਾਂਦਾ ਹੀ ਆ।
ਚੱਲ ਕੋਈ ਨਹੀਂ ਮੇਰਾ ਬਾਊ, ਟੈਨਸ਼ਨ ਨਾ ਲੈ, ਸਾਰੇ ਕੰਮ ਹੋ ਜਾਣੇ ਆ ਠੀਕ। ਕੀ ਪਤਾ ਆ ਹੀ ਜਾਵੇ ਫੋਨ।
ਹਾਂਜੀ। ਹਾਂਜੀ, ਮੈਨੂੰ ਵੀ ਉਮੀਦ ਤੇ ਇਹੀ ਆ।
ਆਹ।
ਰੁਪਿੰਦਰ, ਮੇਰੀ ਗੱਲ ਸੁਣ।
ਜੋਤ, ਮੈਂ ਆ ਗਈ ਮਾੜੀ ਜੀ ਗੱਲ ਸੁਣ ਕੇ। ਹੈਂ।
ਸੁਣੋ ਦੀਦੀ।
ਆਹੋ, ਕਰ ਲੈ ਤੂੰ, ਬਹੁਤਾ ਕੰਮ ਨਾ ਕਰੀ, ਮੈਂ ਕਰ ਲੈਣੀ ਆ ਕੇ। ਹੈਂ, ਆ ਗਈ ਮੈਂ।
ਨਹੀਂ, ਫੁਲਕੇ ਲਾ ਲੈਣੇ ਮੈਂ ਦੋ ਕੁ।
ਉਹ ਮੇਰੀ ਗੱਲ ਸੁਣ, ਇੱਥੇ ਬਹਿ ਤੇ ਮੇਰੀ ਗੱਲ ਸੁਣ।
ਆਏ ਹਾਏ, ਕੀ ਗੱਲ ਹੋ ਗਈ ਆ?
ਅੱਜ ਜੋਤ ਨੇ ਵੇਖ ਲੈ ਕਿਹੜਾ ਕੰਮ ਕੀਤਾ ਈ।
ਕੰਮ ਕੀਤਾ ਵਾ?
ਯਾਰ ਕੰਮ ਕਿਹੜਾ ਕਰਨਾ ਵਾ? ਤੁਸੀਂ ਸਾਰੇ ਜਾਣੇ ਮੈਨੂੰ ਡੇਲੇ ਕੱਢਦੇ ਸੀ ਉਦੋਂ ਵੀ ਤੇਰੇ ਨਾਲ ਲੜ ਕੇ ਗਿਆ, ਤੇਰੇ ਨਾਲ ਲੜ ਕੇ ਗਿਆ। ਸਾਰਾ ਕਸੂਰ ਇਹਦਾ ਹੀ ਓ।
ਹੋਇਆ ਕੀ ਆ, ਇਹ ਤੇ ਦੱਸੋ ਮੈਨੂੰ।
ਯਾਰ ਜਦੋਂ ਲੜਿਆ ਨਹੀਂ ਆ ਉਹ, ਜਦੋਂ ਟਿਕਟ ਕਰਾ ਕੇ ਆਇਆ ਵਾ।
ਹਾਂਜੀ।
ਇਹਨੇ ਕੀ ਪਤਾ ਕੀ ਕੁਛ ਕਿਹਾ ਵਾ ਉਹਨੂੰ। ਮੁੜ ਕੇ ਉਹ ਬਾਹਰ ਚਲ ਗਿਆ। ਮੈਨੂੰ ਤਾਂ ਮੁੰਡਿਆਂ ਨੇ ਦੱਸਿਆ ਵੀ ਉਹਨੇ ਵਿਆਹ ਕਰਾ ਲਿਆ ਵਾ।
ਸੱਚੀ?
ਤੇ ਹੋਰ ਕੱਲ ਹੀ ਨਹੀਂ ਫੋਨ ਚੁੱਕਣ ਡਿਆ ਉਹ। ਮੈਂ ਮੁੰਡਿਆਂ ਨੂੰ ਪੁੱਛਿਆ ਵਾ।
ਹਾਏ ਰੱਬਾ, ਆਹ ਕੀ ਬਣ ਗਿਆ ਵਾ?
ਯਾਰ ਇੱਕ ਤੇ ਪਹਿਲਾਂ ਮੇਰੀ ਗੱਲ ਸੁਣ, ਉਹ ਵਿਆਹ ਕਰਾਉਣ ਥੋੜਾ ਇੱਥੇ ਆਇਆ ਸੀ। ਉਹਨੇ ਤਾਂ ਉੱਧਰ ਹੀ ਕਰਾਉਣਾ ਸੀ ਉਦੋਂ ਹੀ। ਸਾਰੇ ਘਰਦਿਆਂ ਜ਼ੋਰ ਪਾਇਆ ਸੀ ਉਦੋਂ, ਇਹ ਵਿਆਹ ਕਰ ਦੋ, ਇਹਦਾ ਵਿਆਹ ਕਰ ਦੋ, ਇਹਨੇ ਮੁੜ ਕੇ ਆਉਣਾ ਨਹੀਂ, ਆਉਂ ਜਾਉਂ।
ਇਹ ਗੱਲ ਸੱਚ ਵੀ ਹੈਗੀ ਆ?
ਉਹ ਸੱਚ ਵਾ, ਅਜੇ ਮੈਂ ਦੱਸਿਆ ਨਹੀਂਗਾ ਕਿਸੇ ਨੂੰ ਵੀ। ਚੰਗਾ, ਤੇ ਐਵੇਂ ਰੌਲਾ ਨਾ ਪਾ ਦੀ।
ਹਾਏ, ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ। ਇਹ ਕੀ ਬਣ ਗਿਆ ਸਾਡੇ ਘਰ ਦੇ ਵਿੱਚ?
ਹੁਣ ਰੋਂਦੀ ਫਿਰਦੀ ਆ, ਕੂਣ ਦਾ ਤੈਨੂੰ ਪਤਾ ਨਹੀਂ ਆ ਕਿੱਦਾਂ ਕੂਣਾ ਕਿੰਨਾ ਕਿੱਦਾਂ ਨਹੀਂ।
ਜੋਤ ਨਹੀਂ ਇਹ ਕੰਮ ਕਰ ਸਕਦੀ, ਮੈਨੂੰ ਪਤਾ ਵਾ।
ਤੇ ਜੋਤ ਨਹੀਂ ਕਰ ਸਕਦੀ ਤੇ ਫਿਰ ਉਹਨੇ ਕਰਤਾ ਹੋਊਗਾ ਫਿਰ।
ਵੇਖੋ, ਮੇਰੀ ਗੱਲ ਸੁਣੋ, ਮੈਂ ਆਪਣੇ ਹੱਥੀਂ ਵਿਆਹ ਕੇ ਲਿਆਂਦੀ ਆ, ਸਾਰੇ ਕੰਮ ਮੈਂ ਆਪ ਕੀਤੇ ਆ। ਉਹ ਕੰਮ ਇਹ ਵਾਲਾ ਨਹੀਂ ਕਰ ਸਕਦੀ, ਜਿੱਥੇ ਤੱਕ ਮੈਨੂੰ ਯਕੀਨ ਹੈਗਾ ਵਾ।
ਉਹ ਮੇਰੀ ਸੁਣ ਲੈ ਗੱਲ, ਉਹਨੇ ਵਿਆਹ ਕਰਾ ਲਿਆ ਈ ਉਹ, ਇਹ ਗੱਲ ਦਾ ਮੈਨੂੰ ਯਕੀਨ ਵਾ ਤੇ ਮੈਨੂੰ ਮੁੰਡੇ ਨੇ ਵੀ ਦੱਸਤਾ ਵਾ। ਠੀਕ ਆ ਨਾ? ਤੇ ਜੇ ਸਾਰਿਆਂ ਨੂੰ ਨਾ ਯਕੀਨ ਆਇਆ ਤੇ ਉਹ ਮੁੰਡੇ ਦੀ ਜਿਹੜੀ ਗੱਲ ਵਾ ਨਾ, ਸਾਰੇ ਟੱਬਰ ਨੂੰ ਭਾਲ ਕੇ ਤੇ ਫਿਰ ਮੈਂ ਕਰ ਦੂੰਗਾ।
ਮੇਰੀ ਗੱਲ ਸੁਣੋ, ਵਿਆਹ ਕਰਾਇਆ ਕਿਹੜੀ ਗੱਲ ਤੋਂ ਆ? ਕੀ ਇਹ ਚੰਗੀ ਨਹੀਂ ਸੀ?
ਉਹ ਇਸ ਗੱਲ ਦਾ ਨਹੀਂ ਮੈਨੂੰ ਪਤਾ ਚੰਗੀ ਆ ਕਿ ਨਹੀਂ ਚੰਗੀ, ਹੁਣ ਉਹਦੀ ਵੀ ਕੋਈ ਪਸੰਦ ਹੈਗੀ ਆ ਕਿ ਨਹੀਂ ਹੈਗੀ। ਐਵੇਂ ਉਹ ਗੱਲ
ਤੇ ਹਾਏ ਰੱਬਾ, ਜੇ ਇਹ ਵਾਲੀ ਗੱਲ ਹੈਗੀ ਤਾਂ ਸਾਨੂੰ ਉਦੋਂ ਦੱਸ ਦਿੰਦਾ, ਉਦੋਂ ਗੂੰਗਾ ਹੀ ਬੋਲਿਆ ਨਹੀਂ ਜਾਂਦਾ ਉਹਦੇ ਕੋਲੋਂ।
ਯਾਰ ਤੁਹਾਡੇ ਗਾੜੀ ਤੇ ਪਿੱਟਦਾ ਰਿਹਾ, ਮੈਂ ਵੀ ਪਿੱਟਦਾ ਰਿਹਾ, ਠੀਕ ਆ ਨਾ? ਮੈਨੂੰ ਉਹ ਦੱਸਦਾ ਸੀ, ਆਂਦਾ ਕੁੜੀ ਮੈਨੂੰ ਨਹੀਂਗਾ ਪਸੰਦ, ਧੱਕੇ ਨਾਲ ਮੇਰਾ ਵਿਆਹ ਕਰ ਦੇਣ ਲੱਗੀਆਂ ਏ।
ਜੇ ਆਹ ਵਾਲੀ ਗੱਲ ਹੁਣ ਮੰਮੀ ਹੁਣਾਂ ਨੂੰ ਪਤਾ ਲੱਗੀ, ਡੈਡੀ ਜੀ ਹੁਣਾਂ ਨੂੰ ਪਤਾ ਲੱਗੀ, ਤਾਂ ਉਹਨਾਂ ਤੇ ਕੀ ਬੀਤੂਗੀ?
ਉਹ ਚੱਲ ਹੁਣ ਹੌਲੀ ਹੌਲੀ ਦੱਸ ਦਾਂਗੇ ਉਹਨਾਂ ਨੂੰ ਕੀ ਕਰਨਾ ਵਾ।
ਤੇ ਜਿਹੜੀ ਲੜ ਲੱਗੀ ਆ ਉਹਦੇ ਉਹਨੂੰ ਉਹਦਾ ਕੀ ਹਾਲ ਹੋਊਗਾ, ਉਹਦੇ ਬਾਰੇ ਸੋਚੋ।
ਚੱਲ ਜੂਗੀ ਫਿਰ ਪਿੰਡ ਨੂੰ ਕਿ ਹੁਣ ਇਹਨੂੰ ਕੀ ਕਰਨਾ, ਵੱਢਣਾ ਵਾ ਅਸੀਂ। ਉਦੋਂ ਤੁਹਾਨੂੰ ਆਖਿਆ ਸੀ ਨਾ ਵਿਆਹ ਕਰੋ, ਨਾ ਵਿਆਹ ਕਰੋ ਉਹਦਾ। ਹੱਥ ਚੁੱਕੀ ਸੀ ਉਦੋਂ।
ਵਿਆਹ ਰੱਬਾ ਸਾਰੇ ਕਰਦੇ ਨੇ, ਕੌਣ ਨਹੀਂ ਕਰਦਾ ਵਿਆਹ? ਸਾਰੇ ਆਪਣੇ ਧੀਆਂ ਪੁੱਤਾਂ ਦੇ ਕਰਦੇ ਨੇ।
ਕਰਦੇ ਆ ਤੇ ਫਿਰ ਭੁਗਤੋ ਹੁਣ। ਵੀ ਭੁਗਤੋ ਹੁਣ ਉਹਨੂੰ।
ਆਹ ਚੰਗਾ ਕੰਮ ਕੀਤਾ ਉਹਨੇ।
ਉਹਨੇ ਨਹੀਂ ਮੁੜਨਾ ਹੁਣ।
ਚੰਗਾ ਬਾਹਰ ਗਿਆ, ਹੋਰ ਹੀ ਸਿਆਪਾ ਪਾ ਕੇ ਰੱਖਤਾ ਸਾਡੇ ਵਾਸਤੇ।
ਉਹ ਤੇ ਝੂਠੇ ਅਥਰੂ ਸੁੱਟਦੀ ਆ ਤੁਹਾਡੇ ਗਾੜੀ। ਮੁੰਡਾ ਤੇ ਸਾਡਾ ਗਵਾਚ ਗਿਆ ਨਾ ਇੱਕ ਹਿਸਾਬ ਦਾ। ਹੁਣ ਉਹਨੇ ਇੱਧਰ ਥੋੜਾ ਆਉਣਾ ਵਾ। ਕਿਤੇ ਕਰ ਦੂਗਾ ਫੋਨ ਜਦੋਂ ਠੰਡ ਠੰਡੋਲਾ ਹੋ ਜਾਊਗਾ। ਠੀਕ ਆ, ਹੁਣ ਤੇ ਮੈਨੂੰ ਮੁੰਡਿਆਂ ਕੋਲ ਪਤਾ ਲੱਗਾ ਹੋਣਾ।
ਉਹ ਮੁੰਡਿਆਂ ਨੇ ਕਿਤੇ ਉਦਾਂ ਤਾਂ ਨਹੀਂ ਕਹਿ ਦਿੱਤਾ? ਮੈਨੂੰ ਤਾਂ ਹਾਲੇ ਤੱਕ ਯਕੀਨ ਨਹੀਂ ਹੋਣ ਡਿਆ ਇਸ ਗੱਲ ਦਾ।
ਯਾਰ ਤੈਨੂੰ ਨਹੀਂ ਯਕੀਨ ਹੋਣ ਡਿਆ ਤੇ ਮੈਂ ਫੋਟੋਆਂ ਮੰਗਾ ਲਾਂ ਫਿਰ ਉਹਨਾਂ ਕੋਲ, ਫੇਰ ਯਕੀਨ ਹੋ ਜਾਊਗਾ ਤੈਨੂੰ।
ਕੀ ਬਣ ਗਿਆ ਵਾ ਇਹ? ਇਹ ਕੰਮ ਦਾ ਤਾਂ ਪਤਾ ਹੀ ਨਹੀਂ ਵੀ ਆਹ ਕੰਮ ਹੋਊਗਾ ਸਾਡੇ ਘਰ।
ਉਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਆਪੇ ਪੁੱਛ ਲਈ ਉਹਨੂੰ ਜਾ ਕੇ। ਮੈਂ ਤਾਂ ਤੈਨੂੰ ਸੱਚੀ ਗੱਲ ਦੱਸਤੀ ਹੈ, ਠੀਕ ਹੈ ਨਾ? ਹਫਤਾ ਹੋ ਗਿਆ ਭੱਜ ਦੌੜ ਕਰਦੇ ਨੂੰ, ਪਤਾ ਨਹੀਂ ਵੀ ਕਿੱਥੋਂ ਕਿੱਥੋਂ ਫੋਨ ਕਰਾਤੇ ਆ।
ਅਸੀਂ ਤੇ ਸੋਚਿਆ ਸੀ।
ਪਹਿਲਾਂ ਤਾਂ ਇਹ ਟੈਨਸ਼ਨ ਸੀ ਵੀ ਪਤਾ ਨਹੀਂ ਉੱਥੇ ਪਹੁੰਚਿਆ ਵਾ ਕਿ ਨਹੀਂ ਪਹੁੰਚਿਆ।
ਚਲੋ ਕਰਦੇ ਹੀ ਆ ਬੰਦੇ, ਕਈ ਵਾਰ ਨਹੀਂ ਜਾ ਕੇ ਫੋਨ ਕਰਦੇ, ਕਈ ਵਾਰ ਕੰਪਨੀ ਦਾ ਹਿਸਾਬ ਕਿਤਾਬ ਹੋ ਜਾਂਦਾ ਵਾ, ਉੱਥੇ ਫੋਨ ਨਹੀਂ ਕਰਨ ਦਿੰਦੇ, ਪਰ ਆਹ ਕੰਮ ਦਾ ਥੋੜਾ ਪਤਾ ਵੀ ਆਹ ਕੰਮ ਹੋ ਜਾਣਾ ਉੱਥੇ ਜਾ ਕੇ।
ਜਿਹੜਾ ਕੰਮ ਹੋਣਾ ਸੀ ਨਾ ਉਹ ਹੋ ਗਿਆ ਵਾ, ਤੇ ਹੁਣ ਜੋ ਕਰਨਾ ਤੁਸੀਂ ਕਰੀ ਜਾਓ।
ਹਾਏ ਰੱਬਾ, ਆ ਕਿਹੜੀ ਗੱਲ ਕਹਿਣ ਦੇ ਆ ਇਹ? ਇੱਕ ਤੇ ਮੈਨੂੰ ਡਰ ਲੱਗੀ ਜਾਣ ਦਿਆ ਵਾ, ਇੱਕ ਮੈਂ ਅੰਦਰੇ ਅੰਦਰ ਸੋਚੀ ਜਾਨੀ ਆ ਵੀ ਇਹ ਵਾਲਾ ਕੰਮ ਹੋ ਕਿੱਦਾਂ ਗਿਆ ਵਾ। ਕੁੜੀ ਤੇ ਵਿਚਾਰੀ ਬੜੀ ਚੰਗੀ ਸੀ, ਇਹਨੇ ਤਾਂ ਕਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਦੇ ਨਾਲ। ਉਹ ਕਹਿੰਦੀ ਸੀ ਕਿ ਉਹ ਮੇਰੇ ਨਾਲ ਬੋਲ ਕੇ ਗਏ ਆ, ਇਹ ਆਖੀ ਜਾਂਦੇ ਵੀ ਜੋਤ ਬੋਲੀ ਆ। ਪਤਾ ਨਹੀਂ ਵੀ ਰੱਬਾ ਕੀ ਬਣਨ ਦਿਆ ਵਾ ਸਾਡੇ ਘਰ। ਜਿਹੜੀਆਂ ਗੱਲਾਂ ਨਹੀਂ ਸੀ ਨਾ ਸੋਚੀਆਂ, ਉਹ ਸਾਡੇ ਘਰ ਹੋਣ ਦੀਆਂ ਵਾ। ਕਿਤੇ ਦੂਰ ਨੇੜੇ ਸੁਣੀ ਦੀਆਂ ਸੀ ਵੀ ਬਾਹਰ ਜਾ ਕੇ ਮੁੰਡੇ ਨੇ ਵਿਆਹ ਕਰਾ ਲਿਆ, ਉਹਦੀ ਨੂੰਹ ਨੇ ਇਦਾਂ ਕੀਤਾ, ਉਹ ਸਾਡੇ ਘਰ ਹੋਣ ਡੈ ਪਈਆਂ ਅੱਜ। ਮੇਰਾ ਨੀਗਾ ਮਨ ਮੰਨਣ ਦਿਆ ਵੀ ਜੋਤ ਨੇ ਇਦਾਂ ਕਿਹਾ ਹੋਊਗਾ। ਉਹ ਤੇ ਵਿਚਾਰੀ ਵਾਧੂ ਕੋਈ ਗੱਲ ਹੀ ਨਹੀਂ ਕਰਦੀ, ਜਿੰਨੀ ਕੁ ਉਹਨੂੰ ਗੱਲ ਪੁੱਛੋ ਓਨੀ ਕੁ ਦੱਸਦੀ ਆ ਤੇ ਓਨੀ ਕੁ ਅੱਗੇ ਕਰਦੀ ਆ। ਮੇਰਾ ਤੇ ਇਰਾਦਾ ਬਣਨ ਦਿਆ ਵਾ, ਜੋਤ ਨੂੰ ਜਾ ਕੇ ਨਾ ਇੱਕ ਵਾਰੀ ਪੁੱਛਦੀ ਆ ਵੀ ਭਲਾ ਤੁਹਾਡੇ ਵਿੱਚ ਕੋਈ ਗੱਲ ਹੋਈ ਸੀ, ਭਲਾ ਕੀ ਦੱਸਦੀ ਆ, ਪੁੱਛਦੀ ਆ ਭਲਾ ਇੱਕ ਵਾਰ ਜਾ ਕੇ। ਜੋਤ, ਬੈਠੇ ਆ?
ਹਾਂਜੀ ਦੀਦੀ।
ਹੋ ਗਏ ਰਸੋਈ ਦੇ ਵਿੱਚ ਕੰਮ?
ਹਾਂਜੀ, ਫੁਲਕੇ ਲਾਉਣੇ ਸੀ, ਲਾਤੇ ਆ ਮੈਂ।
ਅੱਛਾ, ਚੱਲ ਵਧੀਆ ਹੋਇਆ ਵਾ।
ਹਾਂਜੀ।
ਮੰਮੀ ਪਤਾ ਨਹੀਂ ਕਿੱਥੇ, ਉਹ ਲੱਭਣ ਨਹੀਂ ਦੇ।
ਪਤਾ ਨਹੀਂ, ਮੈਨੂੰ ਵੀ ਨਹੀਂ ਦਿਖੇ। ਮੈਂ ਤੇ ਸਗੋਂ ਫੁਲਕੇ ਤਾਂ ਹੀ ਬਣਾਏ ਸੀ, ਮੈਂ ਕਿਹਾ ਚੱਲ ਗਰਮ ਗਰਮ ਖਾ ਲੈਣਗੇ ਉਹ ਵੀ ਤੇ ਡੈਡੀ ਜੀ ਵੀ ਖਾ ਲੈਣਗੇ, ਤੇ ਮੈਨੂੰ ਦਿਖੇ ਹੀ ਨਹੀਂ। ਫਿਰ ਮੈਂ ਅੰਦਰ ਆ ਗਈ, ਮੈਂ ਕਿਹਾ ਕੋਈ ਨਹੀਂ, ਜਦੋਂ ਆਉਂਦੇ ਆ ਤੇ ਫਿਰ ਦੇ ਦੂੰਗੀ।
ਕੀ ਕਰਨ ਜੋਤ, ਉਹ ਵੀ ਵਿਚਾਰੇ ਟੈਨਸ਼ਨ 'ਚ ਪਏ ਆ ਤੇ ਫਿਕਰ ਦੇ ਨਾਲ ਰੋਟੀ ਲੰਘਦੀ ਹੈ ਕਿਤੇ।
ਹਾਂਜੀ ਦੀਦੀ।
ਮੈਂ ਨਾ ਤੇਰੇ ਵੱਲ ਆਈ ਸੀ ਇੱਕ ਕੰਮ।
ਹਾਂਜੀ।
ਮੈਂ ਨਾ ਬੈਠੀ ਸੀ ਤੇ ਇੱਕ ਗੱਲ ਸੋਚਣ ਦੀ ਸੀ।
ਹਾਂਜੀ ਦੀਦੀ।
ਵੀ ਤੁਸੀਂ ਕਹਿੰਦੇ ਸੀ ਵੀ ਉਦਣ ਗੱਲਬਾਤ ਹੋਈ ਹੈ ਜਿੱਦਣ ਭਾਜੀ ਗਏ ਆ, ਤੁਹਾਡੀ ਆਪਸ ਵਿੱਚ ਹੀ ਕੋਈ, ਤੇ ਮੈਨੂੰ ਇਹ ਦੱਸ ਵੀ ਗੱਲ ਹੋਈ ਕੀ?
ਗੱਲ ਦੀਦੀ ਕੀ ਦੱਸਾਂ, ਮੇਰੇ ਨਾਲ ਤੇ ਖਿਜੇ ਹੀ।
ਅੱਛਾ।
ਪਰ ਇਹਨਾਂ ਦੀ ਗੱਲ ਤੇ ਲਵਲੀ ਭਾਜੀ ਨਾਲ ਹੋਈ ਸੀ। ਮੈਂ ਨਹੀਂ ਚਾਹੁੰਦੀ ਮੈਂ ਤੁਹਾਨੂੰ ਇਹ ਗੱਲ ਦੱਸਾਂ। ਪਰ ਦੀਦੀ, ਮੈਂ ਡਈ ਹਾਂ ਰਸੋਈ 'ਚ ਕੰਮ ਕਰਨ।
ਅੱਛਾ, ਇਹਨਾਂ ਨਾਲ ਗੱਲ ਹੋਈ ਸੀ? ਅੱਛਾ।
ਤੇ ਉਦੋਂ ਮੈਨੂੰ ਆਵਾਜ਼ ਸੁਣਾਈ ਦਿੱਤੀ ਸੀ। ਭਾਜੀ ਕਹਿਣ ਡੇ ਸੀ ਵੀ ਜੋਤ ਦੀ ਐਡਮਿਸ਼ਨ ਕਰਾਤੀ ਆ ਹੁਣ ਤੂੰ, ਤੇ ਤੂੰ ਤੇ ਚਲ ਜਾਣਾ ਆ ਆਪ, ਤੇ ਉਹ ਕਿੱਦਾਂ ਜਾਇਆ ਕਰੂਗੀ?
ਅੱਛਾ।
ਇਸੇ ਗੱਲ ਤੋਂ ਮੈਨੂੰ ਲੱਗਦਾ ਇੱਕ ਦੂਜੇ ਨਾਲ ਖਿਜੇ ਹੀ ਸ਼ਾਇਦ।
ਤੇ ਅੰਦਰ ਆਏ ਨੇ ਤੇ ਮੈਂ ਤੇ ਇੰਨਾ ਹੀ ਪੁੱਛਿਆ ਵਾ ਵੀ ਮੈਂ ਤੁਹਾਡੇ ਵਾਸਤੇ ਚਾਹ ਲਿਆਵਾਂ।
ਆਹੋ।
ਮੇਰੇ ਨਾਲ ਨਹੀਂ ਕੋਈ ਵੀ ਗੱਲ ਹੋਈ। ਮੈਂ ਸਿਰਫ ਇੰਨਾ ਪੁੱਛਿਆ, ਮੈਂ ਕਿਹਾ ਵੀ ਚਾਹ ਲਿਆਵਾਂ, ਤੇ ਅੱਗੋਂ ਖਿੱਚ ਕੇ ਬੋਲਣ ਲੱਗ ਗਏ।
ਆਹੋ।
ਮੇਰੇ ਨਾਲ ਦੀਦੀ ਹੁਣ ਤੱਕ ਇਹ ਕਦੇ ਨਹੀਂ ਇਦਾਂ ਬੋਲੇ ਜਿੱਦਾਂ ਹੁਣ ਬੋਲੇ ਸੀ ਮੇਰੇ ਨਾਲ।
ਉਹੀ ਜੋਤ, ਮੈਂ ਬੈਠੀ ਸੀ ਰੂਮ ਦੇ ਵਿੱਚ ਤੇ ਮੈਂ ਸੋਚਣ ਦੀ ਸੀ ਵੀ ਉਦੋਂ ਦੇ ਬਸ ਇਦਾਂ ਹੀ ਕਰੀ ਜਾਂਦੇ ਆ, ਵੀ ਲੜੇ ਹੀ ਇਹ, ਇਹਨਾਂ ਦੀ ਆਪਸ 'ਚ ਗੱਲ ਹੋਈ ਆ ਕੋਈ। ਮੈਂ ਕਿਹਾ ਇੰਨਾ ਪਤਾ ਤੇ ਲੱਗੇ ਵੀ ਗੱਲ ਹੋਈ ਕੀ ਸੀ।
ਦੀਦੀ।
ਹੁਣ ਤੁਸੀਂ ਗੱਲ ਇਹ ਕਹਿੰਦੇ ਆ ਵੀ ਇਹਨਾਂ ਦੋਵਾਂ ਭਰਾਵਾਂ ਦੀ ਆਪਸ ਵਿੱਚ ਕੋਈ ਗੱਲ ਹੋਈ ਆ। ਜੇ ਉਹਨਾਂ ਨੂੰ ਗੱਲ ਪੁੱਛੀਏ, ਉਹ ਕਹਿੰਦੇ ਆ ਵੀ ਜੋਤ ਨਾਲ ਗੱਲ ਹੋਈ ਆ।
ਦੀਦੀ, ਮੈਂ ਭਾਜੀ ਦਾ ਨਾਂ ਨਹੀਂ ਲਾਉਣਾ ਚਾਹੁੰਦੀ। ਮੈਂ ਸਿਰਫ ਤੁਹਾਨੂੰ ਉਹ ਗੱਲ ਦੱਸੀ ਆ ਜਿਹੜੀ ਹੋਈ ਆ। ਹੁਣ ਤੁਸੀਂ ਦੱਸੋ ਵੀ ਜੇ ਸਾਡੇ ਦੋਵਾਂ 'ਚ ਕੋਈ ਗੱਲਬਾਤ ਹੋਈ ਹੁੰਦੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਣੀ ਸੀ। ਮੇਰਾ ਕਿਹੜਾ ਮਾਂ ਪਿਓ ਇੱਥੇ ਆ ਜਿਨ੍ਹਾਂ ਨੂੰ ਮੈਂ ਜਾ ਕੇ ਦੁੱਖ ਸੁਣਾ ਲੈਣੇ।
ਬਾਊ ਮੈਂ ਤੇ ਗੱਲ ਸਮਝਣ ਦੀ, ਮੈਂ ਇਹਨਾਂ ਨੂੰ ਵੀ ਸਮਝਾਉਣ ਦੀ ਆ ਸਗੋਂ ਵੀ ਨਹੀਂ, ਉਹ ਨਹੀਂ ਵਿਚਾਰੀ ਇਦਾਂ ਦੀ, ਉਹ ਤਾਂ ਮੇਰੇ ਨਾਲ ਕੋਈ ਵੀ ਗੱਲ ਹੋਵੇ ਨਾ ਉਸੇ ਵੇਲੇ ਸਾਂਝੀ ਕਰਦੀ ਆ, ਤੇ ਜੇ ਇਹ ਵੀ ਕੋਈ ਗੱਲ ਹੋਈ ਹੁੰਦੀ ਤਾਂ ਉਹਨੇ ਮੈਨੂੰ ਉਸੇ ਵੇਲੇ ਦੱਸਣਾ ਸੀ। ਪਰ ਕੀ ਕਰਾਂ ਜੋਤ, ਦੂਸਰੇ ਟੱਬਰ ਵਿੱਚ ਵਾਂ, ਕਿਸੇ ਦਾ ਭੇਤ ਪਾਉਣਾ ਬੜਾ ਔਖਾ ਵਾ।
ਹਾਂਜੀ।
ਮੈਨੂੰ ਤਾਂ ਹੁਣ ਪਤਾ ਵਾ ਤੇਰੇ ਬਾਰੇ ਸਾਰਾ, ਪਰ ਇਹਨਾਂ ਨੂੰ ਹਾਲੇ ਇੰਨਾ ਤੇਰਾ ਭੇਤ ਨਹੀਂ ਹੈਗਾ, ਠੀਕ ਆ ਨਾ? ਇਹਦਾ ਕਰਕੇ ਫਿਰ ਥੋੜ੍ਹਾ ਜਿਹਾ ਉਹ ਕਰਦੇ ਆ ਵੀ ਕਿਤੇ ਦੋਵਾਂ ਜੀਆਂ ਦੀ ਆਪਸ ਵਿੱਚ ਨਾ ਗੱਲ ਹੋਈ ਹੋਵੇ।
ਨਹੀਂ ਦੀਦੀ, ਇਦਾਂ ਦੀ ਤੇ ਕੋਈ ਗੱਲ ਨਹੀਂ ਹੋਈ। ਜੇ ਹੋਈ ਹੁੰਦੀ ਮੈਂ ਤੁਹਾਨੂੰ ਦੱਸ ਹੀ ਦੇਣੀ ਸੀ।
ਮੈਨੂੰ ਤਾਂ ਹੁਣ ਵੇਖ ਬਹੁਤ ਸਾਰੀ ਗੱਲ ਦਾ ਪਤਾ। ਚੱਲ ਏਦਾਂ ਨਾ ਕਰ, ਰੋਨੀ ਕਿਉਂ ਆ? ਚੁੱਪ ਕਰ ਵੇਲਾ, ਮੈਂ ਫਿਰ ਗੱਲ ਹੀ ਕਰਨ ਆਉਣੀ ਆ ਨਾ, ਤੂੰ ਅੱਗੇ ਹੋਰ ਹੀ ਮਨ ਭਰ ਲੈਨੀ ਆ।
ਨਹੀਂ ਦੀਦੀ, ਮਨ ਕਾਹਦਾ ਭਰਨਾ ਵਾ? ਇੱਕ ਤੇ
ਤੇ ਚੁੱਪ ਕਰ ਫਿਰ, ਪਹਿਲਾਂ ਚੁੱਪ ਕਰ, ਫਿਰ ਗੱਲ ਕਰ ਮੇਰੇ ਨਾਲ, ਕਿਹੜੀ ਗੱਲ ਕਰਨੀ ਅੱਗੇ।
ਇੱਕ ਤੇ ਦੀਦੀ ਇਹਨਾਂ ਦਾ ਫੋਨ ਨਹੀਂ ਆਉਣ ਡਿਆ, ਉੱਤੋਂ ਹੋਰ ਹੀ ਹੋਰ ਗੱਲਾਂ ਘਰ 'ਚ ਹੋਈ ਜਾਣੀਆਂ ਵਾ। ਮੈਨੂੰ ਤੇ ਆਪ ਸਮਝ ਨਹੀਂ ਆਉਂਦੀ।
ਕੋਈ ਗੱਲ ਨਹੀਂ ਮੇਰਾ ਬਾਊ, ਪਾਠ ਕਰਿਆ ਕਰ ਤੇ ਰੱਬ ਗਾੜੀ ਅਰਦਾਸ ਕਰਿਆ ਕਰ ਵੀ ਵਾਹਿਗੁਰੂ ਜੀ ਸਾਰਾ ਕੁਝ ਠੀਕ ਕਰ ਦਿਓ, ਸਾਡੇ ਘਰ ਵੀ ਸਭ ਕੁਝ ਠੀਕ ਹੋ ਜੇ। ਬਾਹਰ ਭਾਜੀ ਵਾਸਤੇ ਵੀ ਨਾ ਸੁੱਖ ਮੰਗਿਆ ਕਰ ਕਿ ਬਾਬਾ ਜੀ ਸਭ ਕੁਝ ਠੀਕ ਠਾਕ ਕਰ ਦੇਣ।
ਨਹੀਂ ਦੀਦੀ, ਮੈਂ ਤੇ ਹੁਣ ਇੱਕ ਗੱਲ ਹੋਰ ਸੋਚਣ ਡਈ ਆ, ਮੈਂ ਵੀਰ ਜੀ ਹੁਣਾਂ ਨੂੰ ਫੋਨ ਕਰ ਹੀ ਦੇਣਾ ਵਾ।
ਚੱਲ ਚੁੱਪ ਕਰ ਪਹਿਲਾਂ, ਚੁੱਪ ਕਰ ਜਾ। ਮੇਰੀ ਭੈਣ ਵਾ ਨਾ, ਫਿਰ ਚੁੱਪ ਕਰ ਜਾ ਇੱਕ ਵਾਰ। ਚੱਲ ਚੁੱਪ ਕਰ ਜੋਤ, ਹੁਣ ਚੁੱਪ ਕਰ ਜਾ। ਏਦਾਂ ਨਾ ਕਰਿਆ ਕਰ ਫਿਰ, ਵੇਖ ਲੈ ਮੈਂ ਫਿਰ ਵਾਇਆ ਨਹੀਂ ਕਰਨਾ ਤੇਰੇ ਲਾਗੇ।
ਹਾਂਜੀ ਦੀਦੀ।
ਚੱਲ ਚੁੱਪ ਕਰ ਫਿਰ, ਚਲੋ ਉੱਠ ਆ ਜਾ।
ਆ ਗਈ ਦੀਦੀ।
ਤੁਸੀਂ ਇੱਥੇ ਬੈਠੇ ਜੇ, ਮੈਨੂੰ ਤੇ ਚੈਨ ਜਿਹਾ ਨਹੀਂ ਆਉਣ ਡਿਆ।
ਕੀ ਹੋਇਆ?
ਹੋਣਾ ਕੀ ਆ, ਲਵਲੀ ਨੇ ਮਾਰੀ ਸੀ ਮੈਨੂੰ ਆਵਾਜ਼।
ਅੱਛਾ।
ਲਵਲੀ ਮੈਨੂੰ ਨਾ ਬੁਝਾਰਤਾਂ ਜਿਹੀਆਂ ਪਾਉਣ ਡਿਆ ਸੀ, ਸੱਚੀ ਗੱਲ ਨਹੀਂ ਸੀ ਦੱਸਣ ਡਿਆ।
ਕੀ ਕਹਿੰਦਾ ਹੁਣ?
ਕੀ ਦੱਸਾਂ ਤੁਹਾਨੂੰ ਮੈਂ, ਕਦੀ ਆਂਦਾ ਸੀ ਵੀ ਜੋਤ ਨਾਲ ਲੜ ਕੇ ਗਿਆ ਵਾ, ਕਦੀ ਆਂਦਾ ਵਾ ਵੀ ਉਹਦਾ ਉੱਥੇ ਹੀ ਨਾ ਕੋਈ ਕੰਮ ਹੋਵੇ, ਕਦੀ ਕੁਛ ਗੱਲਾਂ ਕਰਦਾ, ਕਦੀ ਕੁਛ ਕਰਦਾ। ਮੈਨੂੰ ਤੇ ਆਪ ਸਮਝ ਨਹੀਂ ਆਉਣ ਡਈ ਵੀ ਗੱਲਾਂ ਕਰਦਾ ਕੀ ਆ। ਜਾਂ ਤੇ ਸਾਫ਼-ਸਾਫ਼ ਸਾਨੂੰ ਦੱਸੇ, ਸਾਨੂੰ ਵੀ ਕੁਝ ਪਤਾ ਲੱਗੇ ਵੀ ਕੀ ਗੱਲ ਵਾ। ਦੱਸਦਾ ਵੀ ਕੁਛ ਨੀ ਗਾ।
ਰਮਨ ਇਦਾਂ ਹੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ, ਆਪਣੇ ਮਨੋਂ ਲਾਈ ਜਾਂਦਾ ਵੀ ਉਹ ਲੜ ਕੇ ਗਿਆ ਵਾ, ਫਲਾਣਾ ਢੀਂਗ ਵਾ। ਉਹਨੂੰ ਕਹਿਣਾ ਸੀ ਨਾ, ਜਿਹੜਾ ਯਾਰ ਦੋਸਤ ਆ, ਉਹਦੇ ਨਾਲ ਗੱਲਬਾਤ ਤੇ ਕਰੇ।
ਮੈਂ ਕੀ ਕਵਾਂ, ਤੁਸੀਂ ਗੱਲ ਕਰੋ ਉਹਦੇ ਨਾਲ। ਹੁਣ ਸਾਰੀ ਗੱਲ ਮੇਰੇ ਸਿਰ ਤੇ ਸੁੱਟ ਦਿੰਦੇ ਜੇ। ਮੈਨੂੰ ਤਾਂ ਸੁਣ ਕੇ ਆਪ ਹੋਰ ਤਰ੍ਹਾਂ ਹੋਣ ਡਿਆ ਵਾ, ਜਿੱਦਾਂ ਕਹਿਣ ਡਿਆ ਉੱਥੇ ਜੋਗਾ ਹੀ ਰਹਿ ਜਾਣਾ ਵਾ ਉਹਨੇ, ਉਹ ਵਿਆਹ ਨੂੰ ਮੰਨਦਾ ਨਹੀਂ ਸੀ, ਤੁਸੀਂ ਕੀਤਾ ਵਾ। ਉਹਦੇ ਕਹਿਣ ਦਾ ਮਤਲਬ ਕੀ ਹੋਊਗਾ?
ਰਮਨ, ਅਸੀਂ ਧੱਕੇ ਨਾਲ ਥੋੜ੍ਹਾ ਕੀਤਾ। ਉਹ ਆਪ ਹੀ ਕਹਿੰਦਾ ਸੀ ਵੀ ਡੈਡੀ, ਮੈਨੂੰ ਮੁੜ ਕੇ ਟਾਈਮ ਲੱਗ ਜਾਣਾ ਵਾ ਤੇ ਤੁਸੀਂ ਕਰ ਦਿਓ। ਸਾਰਿਆਂ ਦੀ ਰਜ਼ਾਮੰਦੀ ਨਾਲ ਕੀਤਾ ਸੀ।
ਪਰ ਇਹਦੀਆਂ ਗੱਲਾਂ ਮੈਨੂੰ ਚੰਗੀਆਂ ਜਿਹੀਆਂ ਨਹੀਂ ਲੱਗੀਆਂ, ਜਿਹੜੇ ਹਿਸਾਬ ਨਾਲ ਇਹ ਗੱਲਾਂ ਡਿਆ ਸੀ ਅੰਦਰ ਕਰਨ।
ਚੱਲ ਮੈਂ ਕਰਦਾ ਗੱਲ, ਵੀ ਤੂੰ ਸਾਫ਼-ਸਾਫ਼ ਗੱਲ ਦੱਸ, ਗੱਲ ਹੈਗੀ ਆ।
ਇਹ ਜੇ ਮੰਨੋ ਜਾਂ ਨਾ ਮੰਨੋ, ਜੋਤ ਨਾਲ ਲੜ ਕੇ ਗਿਆ ਵਾ। ਮੈਂ ਕਿਹਾ ਚੱਲ ਦੋਵਾਂ ਜੀਆਂ 'ਚ ਲੜਾਈ ਤਾਂ ਹੋ ਹੀ ਜਾਂਦੀ ਆ, ਕੋਈ ਵੱਡੀ ਗੱਲ ਨਹੀਂ ਗੀ। ਇਹਦਾ ਮਤਲਬ ਇਹ ਥੋੜਾ ਉਹਨੇ ਫੋਨ ਨਹੀਂ ਕਰਨਾ। ਨਾਲੇ ਜਦੋਂ ਗਿਆ ਸੀ, ਥੋੜੇ ਦਿਨ ਉਹਨਾਂ ਦੀ ਗੱਲਬਾਤ ਹੁੰਦੀ ਰਹੀ ਆ।
ਚੱਲ ਜੇ ਲੜ ਕੇ ਵੀ ਗਿਆ ਹੋਊਗਾ ਤੇ ਉਹਨਾਂ ਦੋਵਾਂ ਜੀਆਂ ਦੀ ਲੜਾਈ ਆ, ਤੇ ਬਾਕੀ ਪਰਿਵਾਰ ਨਾਲ ਥੋੜ੍ਹਾ ਲੜ ਕੇ ਗਿਆ ਉਹ।
ਆਹੋ, ਉਹਦਾ ਫੋਨ ਕਿਸੇ ਦਾ ਵੀ ਨਹੀਂ ਚੁੱਕਦਾ।
ਉਹ ਤਾਂ ਫੋਨ ਕਿਸੇ ਦਾ ਚੁੱਕਦਾ ਹੀ ਨਹੀਂ ਹੈ।
ਮੈਨੂੰ ਤਾਂ ਸਮਝ ਨਹੀਂ ਜੇ ਆਉਣ ਡਈ ਵੀ ਕੀ ਬਣਨਾ ਵਾ। ਆਪੇ ਮੁੰਡਿਆਂ ਨਾਲ ਗੱਲਾਂ ਬਾਤਾਂ ਕਰ ਲੈਂਦਾ ਵਾ, ਜਾਂ ਤਾਂ ਸਾਡੇ ਨਾਲ ਗੱਲ ਕਰਾਵੇ, ਸਾਨੂੰ ਸਾਰੀ ਗੱਲ ਅਗਲਾ ਦੱਸੇ ਤੇ ਅਸੀਂ ਯਕੀਨ ਕਰ ਲਈਏ। ਹੁਣ ਕੀ ਪਤਾ ਗੱਲ ਕੀ ਆ, ਜੇ ਉਹ ਇੱਕ ਦੱਸਦੇ ਹੋਣਗੇ, ਚਾਰ ਇਹ ਕੋਲੋਂ ਲਾ ਲੈਂਦਾ। ਗੱਲ ਹੀ ਆ, ਜਿੱਧਰ ਨੂੰ ਮਰਜ਼ੀ ਵਧਾਈ ਜਾਓ।
ਨਹੀਂ, ਮੈਂ ਇਹਨੂੰ ਕਹਿੰਦਾ ਵਾਂ ਵੀ ਜਿਹੜੇ ਉਹਦੇ ਯਾਰ ਦੋਸਤ ਸੀ, ਜਿਨ੍ਹਾਂ ਦੇ ਲਾਗੇ ਰਹਿੰਦਾ ਸੀ, ਉਹਨਾਂ ਨਾਲ ਗੱਲ ਤੇ ਕਰ।
ਗੱਲ ਉਹਨੇ ਤਾਂ ਕਰ ਲਈ ਆ, ਤੁਸੀਂ ਕਹੋ ਵੀ ਮੇਰੀ ਗੱਲ ਕਰਾ।
ਮੈਂ ਇਦਾਂ ਹੀ ਕਹਿੰਦਾ ਫਿਰ।
ਉਹਨੇ ਗੱਲ ਕੀਤੀ ਆ ਤਾਂ ਤਾਂ ਹੀ ਗੱਲਾਂ ਗੋਲ-ਮੋਲ ਕਰਨ ਡਿਆ ਵਾ। ਤੁਸੀਂ ਕਹੋ ਵੀ ਮੇਰੀ ਸਿੱਧੀ ਗੱਲ ਕਰਾ, ਮੈਂ ਉਹਨੂੰ ਪੁੱਛਾਂ ਵੀ ਗੱਲ ਦੱਸ ਹੈ ਕੀ ਆ, ਸਾਨੂੰ ਤਾਂ ਫੇਰ ਹੀ ਯਕੀਨ ਹੋਣਾ ਵਾ ਨਾ।
ਚੱਲ ਇਦਾਂ ਹੀ ਕਰਦਾ ਫਿਰ, ਮੈਂ ਉਹਨੂੰ ਕਹਿੰਦਾ ਵਾ ਵੀ ਮੇਰੀ ਗੱਲ ਕਰਾ ਉਹਨਾਂ ਨਾਲ।
ਪਤਾ ਨਹੀਂ ਅੰਦਰੇ ਬੈਠਾ ਵਾ ਹੁਣ ਕਿ ਕਿੱਥੇ ਗਿਆ ਵਾ। ਆਵਾਜ਼ ਮਾਰ ਕੇ ਤੇ ਪੁੱਛੋ ਉਹਨੂੰ।
ਚੱਲ ਮੈਂ ਕਰਦਾ ਗੱਲ, ਮਾਰਦਾ ਆਵਾਜ਼ ਮੈਂ।
ਏਦਾਂ ਹੀ ਗੱਲਾਂ ਕਰੀ ਜਾਂਦਾ ਵਾ, ਉੱਥੇ ਜੋਗਾ ਰਹਿ ਜਾਊਗਾ। ਸਮਝ ਲੱਗਦੀ ਨਹੀਂ ਮੈਨੂੰ ਵੀ ਗੱਲ ਕਹਿਣੀ ਕੀ ਚਾਹੁੰਦਾ ਵਾ। ਜਾਂ ਤਾਂ ਸਿੱਧੀ ਸਿੱਧੀ ਗੱਲ ਦੱਸ ਦੇ ਤੇ ਉਹਦਾ ਕੋਈ ਹੱਲ ਕੱਢ ਲਈਏ।
ਲਵਲੀ।
ਹਾਂਜੀ।
ਮੰਮੀ ਤੇਰੀ ਗਈ ਸੀ ਮੇਰੇ ਵੱਲ।
ਹਾਂਜੀ।
ਉਹ ਕਹੀ ਜਾਂਦੀ ਆ ਵੀ ਲਵਲੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ ਵਾ, ਉੱਥੇ ਨਾਲ ਮੁੰਡੇ ਉਹਦੇ, ਉਹ ਕਹਿੰਦੇ ਆ ਕਿਤੇ ਰੱਖ ਗਿਆ ਵਾ ਫੋਨ, ਕਦੇ ਚਲ ਗਿਆ ਵਾ। ਤੇ ਗੱਲ ਤੂੰ ਸਾਫ਼-ਸਾਫ਼ ਦੱਸ ਜਿਹੜੀ ਹੈਗੀ ਆ।
ਉਹ ਡੈਡੀ ਜੀ, ਮੇਰੀ ਸੁਣੋ ਗੱਲ, ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣੀ ਹੈ। ਤੁਸੀਂ ਨਾ ਸਾਰਿਆਂ ਨੂੰ ਆਵਾਜ਼ ਮਾਰੋ।
ਮਾਰ ਆਵਾਜ਼ ਇਹਨਾਂ ਨੂੰ।
ਰੁਪਿੰਦਰ, ਮੰਮੀ, ਹਾਂ ਜੋਤ ਨੂੰ ਨਾਲ ਲੈ ਕੇ ਆਇਓ। ਉਹ ਨਾਲੇ ਸਾਰਿਆਂ ਨੂੰ ਸੱਚਾਈ ਦਾ ਪਤਾ ਲੱਗ ਜਾਊਗਾ।
ਵੇ ਹੁਣ ਕੀ ਹੋ ਗਿਆ ਵਾ? ਰੌਲਾ ਪਾਈ ਜਾਣ ਡਿਆ, ਆਵਾਜ਼ਾਂ ਮਾਰੀ ਜਾਣ ਡਿਆ ਵਾ, ਦੱਸ ਗੱਲ ਕੀ ਆ?
ਉਹ ਗੱਲ ਕੀ ਹੋਣੀ ਆ, ਮੈਂ ਤੁਹਾਨੂੰ ਸਾਰਿਆਂ ਨੂੰ ਭਾਲ ਕੇ ਨਾ ਤੇ ਉੱਥੇ ਫੋਨ ਲਾਉਣਾ ਵਾ ਜਿੱਥੇ ਜੋਬਨ ਵਾ, ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ।
ਹਾਂ। ਸਾਰਿਆਂ ਨੂੰ ਭਾਲ ਕੇ?
ਜੇ ਮੈਂ ਇਕੱਲੇ ਇਕੱਲੇ ਨੂੰ ਦੱਸਿਆ, ਤੁਸੀਂ ਤੇ ਯਕੀਨ ਨਹੀਂ ਕਰਨਾ ਮੇਰੇ ਤੇ।
ਚੱਲ ਲਾ ਲਾ ਲਾ, ਤੂੰ ਗੱਲ ਕਰਾ।